ਦੀਪਕ ਜੀ, ਬਹੁਤ ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਪੰਜਾਬ ਯੂਨੀਵਰਸਿਟੀ ਵਾਲੇ ਮਾਮਲੇ ਦੇ ਵਿੱਚ ਯੂ ਟਰਨ, ਹੁਣ ਕੇਂਦਰ ਨੇ ਮਾਫੀ ਮੰਗ ਲਈ ਹੈ, ਕੀ ਹੋਇਆ ਜੀ ਅੱਜ?
ਬਿਲਕੁਲ ਜੀ, ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਬੈਠਕ ਰੱਖੀ ਗਈ ਸੀ। ਉਹ ਬੈਠਕ ਇੱਕ ਵਿਸ਼ਾਲ ਧਰਨੇ ਦੇ ਰੂਪ 'ਚ ਬਦਲ ਗਈ ਤੇ ਉਸ ਤੋਂ ਬਾਅਦ ਉਹਦੇ ਵਿੱਚ ਸਾਰੀ ਰਣਨੀਤੀ ਘੜੀ ਗਈ ਕਿ 10 ਤਰੀਕ ਨੂੰ, 10 ਨਵੰਬਰ ਨੂੰ ਆਪਾਂ ਜਿਹੜਾ ਵੱਡਾ ਕਾਲ ਦਿੱਤੀ ਹੋਈ ਆ ਉਸ ਦਿਨ ਯੂਨੀਵਰਸਿਟੀ ਬੰਦ ਦੀ, ਉਹਦੇ ਉੱਤੇ ਕਿਵੇਂ ਫੋਕਸ ਕਰਨਾ, ਉਹਦੀ ਕੀ ਰਣਨੀਤੀ ਹੈ।
ਹੂੰ
ਉਹਦੇ ਲਈ ਬੈਠਕ ਦੇ ਦਰਮਿਆਨ ਇਹ ਵੀ ਜਾਣਕਾਰੀ ਮਿਲ ਰਹੀ ਸੀ ਕਿ ਬਕਾਇਦਾ ਤੌਰ ਤੇ ਕੇਂਦਰ ਸਰਕਾਰ, ਕੇਂਦਰ ਦੀਆਂ ਏਜੰਸੀਆਂ, ਤੰਤਰ ਜੰਤਰ, ਚੰਡੀਗੜ੍ਹ ਦਾ ਪ੍ਰਸ਼ਾਸਨ, ਉਹ ਸਾਰਾ ਨਜ਼ਰ ਰੱਖ ਰਿਹਾ ਤੇ ਰਿਕਾਰਡ ਇਕੱਠਾ ਕੀਤਾ ਜਾ ਰਿਹਾ ਕਿ ਕਿੱਥੋਂ ਕਿੱਥੋਂ ਕਿੰਨੇ ਲੋਕ ਆ ਸਕਦੇ ਨੇ, ਬਾਹਰਲੇ ਸੂਬਿਆਂ ਤੋਂ ਕਿੰਨੇ ਲੋਕ ਆ ਰਹੇ ਨੇ, ਪੁਰਾਣੇ ਵਿਦਿਆਰਥੀ ਕਿੰਨੇ ਆ ਰਹੇ ਨੇ, ਪਾਰਟੀਆਂ ਲੀਡਰ ਕਿੰਨੇ ਆ ਰਹੇ ਨੇ, ਜਥੇਬੰਦੀਆਂ ਕਿੰਨੀਆਂ ਆ ਰਹੀਆਂ ਨੇ, ਪੰਜਾਬ ਤੋਂ ਲੋਕ ਬਹੀਰਾ ਘੱਤ ਕੇ। ਮਤਲਬ ਤੁਸੀਂ ਇਹਦਾ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ ਕਿ ਵਿਆਹਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਬੁੱਕ ਨੇ ਕਲਾਕਾਰਾਂ ਦੇ, ਉਹ ਆਮ ਲੋਕਾਂ ਦੇ ਵਿਆਹਾਂ ਦੇ ਪ੍ਰੋਗਰਾਮ 'ਚ ਵੀ ਗੀਤ ਸੁਣਾਉਣ ਤੋਂ ਪਹਿਲਾਂ, ਵਧਾਈਆਂ ਦੇਣ ਤੋਂ ਪਹਿਲਾਂ ਇਹ ਸੁਨੇਹਾ ਦੇ ਰਹੇ ਸੀ ਕਿ 10 ਤਰੀਕ ਨੂੰ ਬਾਈ ਅੱਜ ਬਰਾਤ 'ਚ ਨੱਚ ਲਓ, ਜਿਹਨੇ ਨੱਚਣਾ 10 ਤਰੀਕ ਨੂੰ ਉੱਥੇ ਆ ਜਾਓ।
ਹੂੰ
ਸੋ ਇਸ ਲਈ ਇਹ ਸਾਰੀ ਜਾਣਕਾਰੀ ਵੀ ਉਹਨਾਂ ਨੂੰ ਮਿਲ ਰਹੀ ਸੀ। ਸੋ ਚਾਹੇ ਇਹਦਾ ਅਸਰ, ਚਾਹੇ 10 ਤਰੀਕ ਵਾਲੇ ਵੱਡੇ ਧਰਨੇ ਦਾ, ਚਾਹੇ ਏਕੇ ਦਾ, ਚਾਹੇ ਪੰਜਾਬ ਦੀ ਬੀਜੇਪੀ ਲੀਡਰ ਨੇ ਕੋਈ ਸੁਨੇਹਾ ਪਹੁੰਚਾਇਆ, ਜੋ ਵੀ ਹੋਵੇ, ਖਬਰ ਇਹ ਨਿਕਲ ਕੇ ਆਈ ਸ਼ਾਮ ਢਲਦਿਆਂ ਢਲਦਿਆਂ ਕਿ ਜੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਔਰ ਸਿੰਡੀਕੇਟ ਨੂੰ ਬਹਾਲ ਰੱਖਣ ਦਾ ਇੱਕ ਵਾਰ ਫੈਸਲਾ ਕਰਦੇ ਕੇਂਦਰ ਨੇ ਫੇਰ ਯੂ ਟਰਨ ਲਿਆ।
ਹੂੰ
ਮੈਂ ਫੇਰ ਯੂ ਟਰਨ ਇਸ ਲਈ ਗੱਲ ਕਰ ਲਿਆ ਕਿ ਪਹਿਲਾਂ ਵੀ ਇੱਕ ਨੋਟਿਸ ਜਾਰੀ ਕਰਤਾ ਸੀਗਾ, ਨੋਟੀਫਿਕੇਸ਼ਨ, ਕਿ ਲਓ ਜੀ ਅਸੀਂ ਪੁਰਾਣੀ ਸਥਿਤੀ ਬਹਾਲ ਕਰਦੇ ਹਾਂ। ਫਿਰ ਦੂਏ ਚ ਆ ਗਿਆ ਕਿ ਨਹੀਂ ਜੀ, ਤਰੀਕ ਅਗਲੀ ਤੇ ਅਸੀਂ ਫੇਰ ਲਾਗੂ ਕਰ ਦਾਂਗੇ ਜਦੋਂ ਅਸੀਂ ਜੀ ਕਰੇ, ਹੁਣ 5 ਨਵੰਬਰ ਨਹੀਂ ਹੈ।
ਹੂੰ
ਪਰ ਹੁਣ ਅੱਜ ਦੁਬਾਰਾ ਖਬਰ ਨਿਕਲੀ ਕਿ ਜੀ ਹੁਣ ਯੂ ਟਰਨ ਦੁਬਾਰਾ ਲੈ ਲਿਆ। ਬਕਾਇਦਾ ਤੌਰ ਤੇ ਸਿੱਖਿਆ ਮੰਤਰਾਲੇ ਨੇ ਐਲਾਨ ਕੀਤਾ ਕਿ ਜੀ ਅਸੀਂ ਵਿਦਿਆਰਥੀਆਂ ਨਾਲ ਬੈਠਕ ਕੀਤੀ ਜੀ, ਕੁਝ ਨਾਲ ਉਹਨਾਂ ਦੀ ਰਾਏ ਜਾਣੀ ਜੀ। ਉਹ ਤੋਂ ਬਾਅਦ ਕੇਂਦਰ ਨੇ ਜੀ ਕਹਿੰਦੇ ਜੀ ਫੈਸਲਾ ਲਿਆ ਸਿੱਖਿਆ ਮੰਤਰਾਲੇ ਨੇ ਕਿ ਜੀ ਅਸੀਂ ਇਸ ਨੂੰ ਪਹਿਲਾਂ ਵਾਲੀ ਸਥਿਤੀ 'ਚ ਰੱਖਾਂਗੇ, ਸੈਨੇਟ ਸਿੰਡੀਕੇਟ ਬਹਾਲ ਰਹੂਗੀ ਜੀ, ਇਸ ਲਈ ਅਸੀਂ ਪੁਰਾਣੇ ਸਾਰੇ ਨੋਟੀਫਿਕੇਸ਼ਨ ਰੱਦ ਕਰਦੇ ਹੋਏ ਨਵਾਂ ਸਰਕੂਲਰ ਜਾਰੀ ਕਰ ਰਹੇ ਹਾਂ।
ਹੂੰ
ਸੋ ਹੁਣ ਇਹ ਤੋਂ ਪਹਿਲਾਂ ਰਵਨੀਤ ਬਿੱਟੂ ਸਾਹਮਣੇ ਆਉਂਦੇ ਨੇ, ਉਹ ਬਕਾਇਦਾ ਤੌਰ ਤੇ ਇਸ ਹੋਈ ਘਟਨਾ ਲਈ ਮਾਫੀ ਮੰਗਦੇ ਨੇ। ਕਹਿੰਦੇ ਮੈਨੂੰ ਨਰਿੰਦਰ ਮੋਦੀ ਹੋਰਾਂ ਨੇ ਮੰਤਰਾਲੇ 'ਚ ਰੱਖਿਆ ਹੀ ਇਹੀ ਆ ਕਿ ਮੈਂ ਪੰਜਾਬ ਦੇ ਸਹੀ ਇਸ਼ੂ ਨਾ ਮੂਹਰੇ ਰੱਖ ਸਕਾਂ ਜੀ। ਸੋ ਉਹ ਤਾਂ ਪੰਜਾਬ ਨੂੰ ਬਹੁਤ ਅਗਾਂਹ ਲਿਜਾਣਾ ਚਾਹੁੰਦੇ ਨੇ ਜੀ, ਇਸ ਲਈ ਇਹ ਪਹਿਲਾਂ ਵਾਲੀ ਸਥਿਤੀ 'ਚ ਰਹੂਗਾ ਜੀ, ਅਸੀਂ ਵਾਪਸ ਲੈਂਦੇ ਹਾਂ ਇਹ ਫੈਸਲਾ।
ਹੂੰ ਹੂੰ
ਹੁਣ ਇਹ ਗਲਤੀ ਕਰਨ ਤੋਂ ਪਹਿਲਾਂ ਕਿਉਂ ਨਹੀਂ ਪੁੱਛ ਲੈਂਦੇ ਰਵਨੀਤ ਬਿੱਟੂ ਨੂੰ ਜੀ ਮੋਦੀ, ਅਮਿਤ ਸ਼ਾਹ ਹੋਰੀਂ?
ਜੀ।
ਮਤਲਬ ਬਾਅਦ ਚੋਂ ਪੁੱਛਣ ਦੀ ਬਜਾਏ ਫਿਰ ਫੈਸਲਾ ਲੈਣ ਤੋਂ ਪਹਿਲਾਂ ਪੁੱਛ ਲੈਣ ਤੁਹਾਨੂੰ।
ਹੂੰ ਹੂੰ
ਸਵਾਲ ਤਾਂ ਇਹ ਹੈ, ਤੇ ਫਿਰ ਇੱਕੋ ਫੈਸਲੇ ਨੂੰ ਤੁਸੀਂ ਤਿੰਨ ਤਿੰਨ ਚਾਰ ਚਾਰ ਵਾਰ ਕਿਉਂ ਬਦਲਦੇ ਹੋ ਜੀ? ਸਵਾਲ ਤਾਂ ਇਹ ਵੀ ਹੈ।
ਜੀ।
ਤੇ ਹੁਣ ਇਕੱਤਰਤਾ ਤੋਂ ਡਰ ਲੱਗ ਰਿਹਾ ਸੀ, ਇਕੱਠ ਤੋਂ ਡਰ ਲੱਗ ਰਿਹਾ ਸੀ, ਜਾਂ ਅਜੇ ਵੀ ਇਹਦੇ ਤੇ ਕੋਈ ਯਕੀਨ ਕਰੂਗਾ ਕਿ ਨਹੀਂ ਕਰੂਗਾ?
ਹੂੰ
ਕਿਉਂਕਿ ਕਈ ਵਾਰ ਤੁਸੀਂ ਇਸ ਸਥਿਤੀ 'ਚ ਆ ਜਾਂਦੇ ਹੋ ਕਿ ਬਾਰ-ਬਾਰ ਜਦੋਂ ਪੈਂਤੜੇਬਾਜ਼ੀ ਕਰਦੇ ਹੋ, ਬਾਰ-ਬਾਰ ਤੁਸੀਂ ਸਿਆਸੀ ਦਾਅ ਖੇਡਦੇ ਹੋ, ਜਨਤਾ ਨੂੰ, ਲੋਕਾਂ ਨੂੰ ਮੂਰਖ ਸਮਝਦੇ ਹੋ, ਫਿਰ ਤੁਹਾਡੇ ਸਹੀ ਫੈਸਲੇ ਨੂੰ ਵੀ ਸਵੀਕਾਰ ਕਰਨਾ ਔਖਾ ਹੋ ਜਾਂਦਾ।
ਜੀ।
ਉਹ ਸ਼ੇਰ ਆਇਆ ਸ਼ੇਰ ਆਇਆ, ਛੋਟੇ ਹੁੰਦੇ ਸਭ ਨੇ ਕਹਾਣੀ ਪੜ੍ਹੀ, ਫਿਰ ਜਦੋਂ ਸੱਚੀ ਆਇਆ ਫਿਰ ਕਿਸੇ ਨੇ ਯਕੀਨ ਹੀ ਨਹੀਂ ਕੀਤਾ।
ਹੂੰ
ਸੋ ਕਿਤੇ ਇਹ ਨਾ ਹੋਵੇ ਕਿ ਤੁਸੀਂ ਉਸ ਸਥਿਤੀ 'ਚ ਸਹੀ ਫੈਸਲਾ ਵੀ ਲਵੋ, ਤੁਹਾਡੇ ਤੇ ਕੋਈ ਯਕੀਨ ਹੀ ਨਾ ਕਰੇ, ਇਹ ਵੀ ਸਵਾਲ ਖੜਾ। ਪਰ ਹੁਣ ਅੱਜ ਬੈਠਕ ਹੋਈ ਸੀ, ਉਹ 'ਚ ਜੋ ਫੈਸਲਾ ਹੋਇਆ, ਇਹਨਾਂ ਨੇ ਕੇਂਦਰ ਨੇ ਆਪਣਾ ਫੈਸਲਾ ਕਰਤਾ, ਪਰ ਵਿਦਿਆਰਥੀ ਸਵੇਰੇ ਫਿਰ ਸਿਰ ਜੋੜ ਕੇ ਬੈਠਣਗੇ, ਫਿਰ ਨਵੇਂ ਨੁਕਤੇ ਤੋਂ ਵਿਚਾਰਿਆ ਜਾਊ।
ਹੂੰ
ਹੁਣ ਇਹ ਚਾਹੇ ਧਰਨਾ ਹੋਵੇ, ਚਾਹੇ ਪ੍ਰਦਰਸ਼ਨ ਹੋਵੇ ਤੇ ਚਾਹੇ ਉਹ ਫਤਿਹ ਰੈਲੀ ਹੋਵੇ, 10 ਤਰੀਕ ਨੂੰ ਜੋ ਅੰਦਾਜ਼ਾ ਲੱਗ ਰਿਹਾ ਇਕੱਠ ਤਾਂ ਹੋਏਗਾ, ਇਕੱਤਰਤਾ ਤਾਂ ਹੋਏਗੀ।
ਜੀ।
ਪਰ ਇਹਦੇ ਵਿੱਚੋਂ ਇੱਕ ਸਵਾਲ ਇਹ ਵੀ ਨਿਕਲ ਰਿਹਾ ਕਿ ਵੀ ਸੈਨੇਟ ਸਿੰਡੀਕੇਟ ਦੀਆਂ ਚੋਣਾਂ ਸਮੇਂ ਸਿਰ ਨਹੀਂ ਕਰਵਾ ਰਹੇ, ਇਸ ਲਈ ਹੋ ਸਕਦਾ ਹੁਣ ਇਹਦੇ ਨਾਲ ਇਹ ਮੰਗ ਵੱਡੀ ਹੋ ਜਾਵੇ ਕਿ ਪਹਿਲਾਂ ਚੋਣਾਂ ਸਮੇਂ ਸਿਰ ਕਰਾਓ, ਫਿਰ ਮੰਨਾਂਗੇ ਤੁਸੀਂ ਪੁਰਾਣੀ ਸਥਿਤੀ ਬਹਾਲ ਰੱਖ ਰਹੇ ਹੋ।
ਹੂੰ
ਪੁਰਾਣੀ ਸਥਿਤੀ ਤਾਂ ਐਸਜੀਪੀਸੀ ਦੀ ਵੀ ਬਹਾਲ ਹੈ।
ਜੀ।
ਪਿਛਲੇ 10-11 ਸਾਲਾਂ ਤੋਂ ਤੁਸੀਂ ਚੋਣਾਂ ਹੀ ਨਹੀਂ ਕਰਾ ਰਹੇ ਉਹਨਾਂ ਦੀ ਆਮ ਚੋਣਾਂ।
ਜੀ।
ਪੁਰਾਣੇ ਮੈਂਬਰ ਚੱਲੇ ਆਉਂਦੇ ਨੇ, ਕਿੰਨੇ ਉਹਨਾਂ ਚੋਂ ਤੁਰ ਗਏ, ਦਰਜਨ ਤੋਂ 2 ਦਰਜਨ ਦੇ ਕਰੀਬ ਤਾਂ ਜਿਹੜੇ ਰਹੇ ਨਹੀਂ, ਕੋਈ ਵਿਦੇਸ਼ ਚਲਾ ਗਿਆ ਕੁਛ। ਸੋ ਫਿਰ ਕਿਵੇਂ ਸਾਰ ਸਕਿਆ ਜੀ ਉਹ ਸਾਰੀ ਪ੍ਰਕਿਰਿਆ?
ਜੀ।
ਉਸੇ ਤਰ੍ਹਾਂ ਇੱਥੇ ਸਵਾਲ ਖੜਾ। ਸੋ ਜੇ ਤੁਸੀਂ ਸੈਨੇਟ ਸਿੰਡੀਕੇਟ ਦੀਆਂ ਚੋਣਾਂ ਹੀ ਸਮੇਂ ਸਿਰ ਨਹੀਂ ਕਰਾਉਂਗੇ ਤੇ ਉਹ ਵੀ ਵਿਦਿਆਰਥੀਆਂ ਨੂੰ ਧਰਨੇ ਪ੍ਰਦਰਸ਼ਨ ਲਾ ਕੇ ਕਰਾਉਣੇ ਪੈਣਗੇ, ਫਿਰ ਤੁਸੀਂ ਕਿਵੇਂ ਕਹਿੰਦੇ ਹੋ ਜੀ ਸੰਵਿਧਾਨਕ ਬਾਡੀ ਹੈ? ਸੋ ਇਸ ਲਈ ਇਹ ਵੀ ਹੈ। ਸੋ ਹੁਣ ਕੱਲ੍ਹ ਨੂੰ ਨਵਾਂ ਰੂਪ ਵਿਦਿਆਰਥੀ ਜੇ ਕੋਈ ਫੈਸਲਾ ਲੈਂਦੇ ਉਹ ਸਾਹਮਣੇ ਆ ਜਾਏਗਾ, ਪਰ ਜੋ ਜਾਣਕਾਰੀ ਕੇਂਦਰ ਦੇ ਇਸ ਫੈਸਲੇ ਤੋਂ ਬਾਅਦ ਮਿਲ ਰਹੀ ਆ ਉਹ ਇਹੀ ਹੈ ਜੀ ਕਿ 10 ਤਰੀਕ ਨੂੰ ਇਕੱਤਰਤਾ ਤਾਂ ਹੋਏਗੀ। ਹੁਣ ਕਿਸ ਰੂਪ ਚ ਹੁੰਦੀ ਹੈ ਇਹ ਦੇਖਦੇ ਹਾਂ।
ਹੂੰ ਤੇ ਦੀਪਕ ਜੀ, ਇਹ ਦੱਸਿਓ, ਜਿਹੜੀ ਸ਼ਾਮਲਾਟਾਂ ਦੀ ਖਾਤਰ ਕੀ ਮਾਨ ਸਰਕਾਰ ਹੁਣ ਏਜੰਟ ਬਣ ਗਈ ਹੈ, ਦਲਾਲ ਬਣ ਗਈ ਹੈ, ਕੀ ਚੱਲਦਾ ਪਿਆ ਜੀ?
ਪਤਾ ਨਹੀਂ ਜੀ, ਇਹ ਤਾਂ ਇਹੀ ਜਾਣਨ ਕਿ ਕਿਸ ਮਨਸ਼ਾ ਨਾਲ ਇਹ ਸਿਰਫ ਜ਼ਮੀਨਾਂ ਵਾਲੀ ਖੇਡ 'ਚ ਖੇਡਦੇ ਆ।
ਹੂੰ
ਮਤਲਬ ਆਪਾਂ ਇੱਕੋ ਹਵਾਲੇ ਨਾਲ ਕਿੰਨੀ ਵਾਰ ਇਹ ਖਬਰਾਂ ਤੇ ਗੱਲ ਕਰ ਚੁੱਕੇ ਹਾਂ, ਪਰ ਹਰ ਵਾਰ ਨਵਾਂ ਪੈਂਤੜਾ ਬਦਲ ਕੇ ਆਉਂਦੇ ਆ। ਉਹ ਜਿਵੇਂ ਬਹਿਰੂਪੀਏ ਹੁੰਦੇ ਆ ਨਾ, ਉਹ ਬੰਦਾ ਤਾਂ ਇੱਕੋ ਹੁੰਦਾ, ਉਹ ਹਰ ਵਾਰ ਰੂਪ ਬਦਲ ਬਦਲ ਕੇ ਆਉਂਦਾ ਕਿ ਹਾਂ ਜੀ ਕਦੇ ਕੁਛ ਬਣ ਕੇ ਆਉਂਦਾ, ਕਦੇ ਕੁਛ ਬਣ ਕੇ ਆਉਂਦਾ, ਹੈ ਨਾ?
ਹੂੰ ਜੀ।
ਤੇ ਉਹ ਹਾਲ ਹੁਣ ਇਹਨਾਂ ਦਾ, ਇਹ ਬਹਿਰੂਪੀਏ ਨੇ, ਇਹ ਭੇਸ ਬਦਲ ਬਦਲ ਕੇ ਆ ਰਹੇ ਨੇ। ਆਪਾਂ ਲਗਾਤਾਰ ਗੱਲ ਕੀਤੀ ਵਿਜੇ ਜੀ ਕਿ ਇਹ ਮੰਡੀ ਬੋਰਡ ਦੀ ਜ਼ਮੀਨ, ਇਹ ਜੀ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ, ਇਹ ਲੈਂਡ ਪੂਲਿੰਗ ਰਾਹੀਂ ਜ਼ਮੀਨ, ਇਹ ਜੀ ਸਰਕਾਰੀ ਗੈਸਟ ਹਾਊਸ ਰੈਸਟ ਹਾਊਸ ਵਾਲਾ ਮਸਲਾ, ਇਹ ਪਿੰਡਾਂ ਦੀ ਸ਼ਾਮਲਾਤ ਵਾਲੀ ਪਹਿਲੂ, ਇਹ ਸਾਰੇ ਹਵਾਲੇ ਨਾਲ ਆਪਾਂ ਗੱਲ ਕੀਤੀ ਕਿ ਜ਼ਮੀਨਾਂ ਲੈ ਕੇ ਪ੍ਰਾਈਵੇਟ ਘਰਾਣਿਆਂ ਨੂੰ, ਲੈਂਡ ਮਾਫੀਏ ਨੂੰ, ਇਹਨਾਂ ਨੂੰ ਦੇਣਾ ਚਾਹੁੰਦੇ ਆ।
ਜੀ।
ਪਰ ਉਹ ਸਾਰੀਆਂ ਚੀਜ਼ਾਂ ਜਦੋਂ ਪੂਰ ਨਹੀਂ ਪੈਂਦਾ, ਸਿਰੇ ਨਹੀਂ ਚੜ੍ਹਦੀਆਂ, ਲੋਕ ਸਵਾਲ ਕਰਦੇ ਨੇ, ਫਿਰ ਹੋਰ ਤਰੀਕੇ ਲੱਭਦੇ ਨੇ।
ਹੁਣ ਨਵਾਂ ਤਰੀਕਾ ਲੱਭਿਆ।
ਜੀ।
ਤਰੀਕਾ ਇਹ ਲੱਭਿਆ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਦੋਂ ਪਿੰਡਾਂ ਦੀ ਜ਼ਮੀਨ ਲਈ ਜਾਂਦੀ ਆ, ਮੰਨ ਲਓ ਪ੍ਰਾਈਵੇਟ ਜ਼ਮੀਨ ਲਈ ਤੁਸੀਂ, ਤੇ ਉਹ 10 ਕਿੱਲੇ ਲਈ, 20 ਕਿੱਲੇ ਲਈ, 50 ਕਿੱਲੇ ਲਈ, 100 ਕਿੱਲਾ ਲਈ, ਤਾਂ ਉਸ ਕਿੱਲਿਆਂ ਨੂੰ ਜਾਂਦੇ ਹੋਏ ਪਹੇ, ਰਾਹ, ਖਾਲਾਂ, ਜਿਹੜੀਆਂ ਸਾਂਝੀ ਥਾਵਾਂ ਨੇ, ਜਿਹੜੀਆਂ ਪੰਚਾਇਤੀ ਥਾਵਾਂ ਦੀ ਮੰਨਿਆ ਜਾਂਦਾ, ਸਰਕਾਰੀ ਗੋਰੀ, ਸਰਕਾਰੀ ਪਹਾ, ਸਰਕਾਰੀ ਰਾਹ, ਉਹ ਸਾਰਾ ਕਿਹੜੇ ਖੁੱਲ ਖਾਂਦੇ ਪਾਉਂਦੇ ਹੋ ਜੀ?
ਹੂੰ ਜੀ, ਹੂੰ ਜੀ।
ਉਹ ਕਿੱਥੇ ਜਾਂਦਾ ਜੀ? ਉਹਦਾ ਹਿਸਾਬ ਕਿਤਾਬ ਕੀ ਆ? ਫਿਰ ਜਦੋਂ ਇਹ ਕਲੋਨੀਆਂ ਪਿੰਡਾਂ ਦੀ ਜ਼ਮੀਨਾਂ ਲੈ ਕੇ ਇਕੱਠੀਆਂ ਜਾਂਦੀਆਂ ਤੇ ਉਹਦੇ ਨਾਲ ਨਾਲ ਕਈ ਵਾਰ ਸ਼ਾਮਲਾਟ ਜ਼ਮੀਨ ਪਈ ਹੁੰਦੀ ਹੈ, ਉਹ ਵੀ ਵਿੱਚੇ ਕਬਜ਼ੇ ਚੜ੍ਹ ਜਾਂਦੀ ਹੈ।
ਹੂੰ
ਹੁਣ ਪੰਜਾਬ ਸਰਕਾਰ ਕਹਿੰਦੀ ਅਸੀਂ 141 ਪ੍ਰਾਈਵੇਟ ਕਲੋਨੀਆਂ ਨਿਸ਼ਾਨਦੇਹੀ ਕਰ ਲੀਆਂ ਜਿਨ੍ਹਾਂ ਨੇ ਸ਼ਾਮਲਾਟ ਜ਼ਮੀਨ ਦੱਬੀ ਹੋਈ ਹੈ, ਔਰ 400 ਕਰੋੜ ਤੋਂ ਵੱਧ ਦੀ ਸ਼ਾਮਲਾਟ ਜ਼ਮੀਨ ਹੈ ਜਿਹੜੀ ਅਸੀਂ ਛੁਡਾ ਲੈਣੀ ਆ।
ਹੂੰ ਹੂੰ ਹੂੰ
ਹੁਣ ਇਹ ਪਹਿਲੀ ਨਜ਼ਰੇ ਸੁਣ ਕੇ ਬੜਾ ਚੰਗਾ ਲੱਗਦਾ ਨਾ ਵਿਜੇ ਜੀ, ਕਿ ਵੀ ਸਰਕਾਰ ਚੰਗਾ ਕੰਮ ਕਰ ਰਹੀ ਆ, ਪਿੰਡਾਂ ਦੀ ਜ਼ਮੀਨ ਜੇ ਕਿਸੇ ਨੇ ਨਜਾਇਜ਼ ਦੱਬੀ ਆ ਕਲੋਨੀ ਵਾਲੇ ਨੇ ਤਾਂ ਛੁਡਾ ਰਹੀ ਆ।
ਜੀ, ਹੂੰ ਹੂੰ
ਪਰ ਹੁਣ ਇੱਥੋਂ ਹੀ ਖੇਡ ਸ਼ੁਰੂ ਹੁੰਦਾ। ਹੁਣ ਪਿੰਡਾਂ ਵਾਲਿਆਂ ਨੂੰ ਜਾ ਕੇ ਉਹ ਕਹਿੰਦੇ, ਸਰਕਾਰ ਕਹਿ ਰਹੀ ਆ ਕਿ ਵੀ ਤੁਹਾਡੀ ਸ਼ਾਮਲਾਟ ਜ਼ਮੀਨ ਇੰਨੀ ਇੰਨੀ ਕਿੱਲੇ ਬੋਲਦੀ ਹੈ, ਇੰਨੀ ਇੰਨੀ ਥਾਂ ਬੋਲਦੀ ਆ, ਫਲਾਣੀ ਕਲੋਨੀ ਨੇ ਦੱਬੀ ਹੋਈ ਆ, ਤੁਹਾਨੂੰ ਤਾਂ ਛੁਡਾ ਨਹੀਂ ਹੋਣੀ,
ਹੂੰ
ਤੁਸੀਂ ਤਾਂ ਕਰ ਨਹੀਂ ਸਕਦੇ ਕੁਝ, ਆਪਾਂ ਛੁਡਾ ਦਿੰਨੇ ਆ।
ਜੀ।
ਪਰ ਉੱਥੇ ਫਲੈਟ ਬਣ ਗਏ, ਉੱਥੇ ਕਲੱਬ ਹਾਊਸ ਬਣ ਗਏ, ਉੱਥੇ ਸਵਿਮਿੰਗ ਪੂਲ ਬਣ ਗਏ, ਉੱਥੇ ਕੋਠੀਆਂ ਮਕਾਨ ਬਣ ਗਏ, ਹੁਣ ਤੁਹਾਨੂੰ ਜ਼ਮੀਨ ਤਾਂ ਵਾਪਸ ਨਹੀਂ ਮਿਲਣੀ, ਆਪਾਂ ਤਾਂ ਪੈਸਾ ਲੈ ਲੈਂਦੇ ਆ ਜ਼ਮੀਨ ਦਾ।
ਹੂੰ ਹੂੰ
ਸ਼ਾਮਲਾਟ ਜ਼ਮੀਨ ਜਿਹੜੀ ਕਲੋਨੀ ਵਾਲੇ ਨੇ ਦੱਬੀ ਉਹ ਤੋਂ ਆਪਾਂ ਪੈਸਾ ਲੈ ਲੈਂਦੇ ਹਾਂ।
ਜੀ।
ਤੇ ਪਹਿਲੀ ਨਜ਼ਰੇ ਇੱਥੇ ਤੱਕ ਵੀ ਠੀਕ ਲੱਗਦਾ ਵੀ ਠੀਕ ਹੈ, ਸਰਕਾਰ ਪੈਸਾ ਲੈ ਕੇ ਦੇ ਰਹੀ ਆ। ਹੁਣ ਸਰਕਾਰ ਕਲੋਨੀ ਵਾਲਿਆਂ ਨੂੰ ਫਾਰਮੂਲਾ ਦੇ ਰਹੀ ਆ ਕਿ ਵੀ ਜ਼ਮੀਨ ਤਾਂ ਅਸੀਂ ਛੁਡਾ ਲਾਂਗੇ ਡੰਡੇ ਦੇ ਜ਼ੋਰ ਤੇ, ਸਰਕਾਰ ਦੇ ਜ਼ੋਰ ਤੇ, ਉਹਦੇ ਨਾਲੋਂ ਚੰਗਾ ਹੈ ਤੁਸੀਂ ਜੋ ਰੇਟ ਤੇ ਜਦੋਂ ਜ਼ਮੀਨਾਂ ਖਰੀਦੀਆਂ ਸੀ ਉਸ ਰੇਟ ਦੇ ਹਿਸਾਬ ਨਾਲ ਪਿੰਡਾਂ ਨੂੰ ਪੈਸੇ ਦੇ ਦਿਓ। ਹੁਣ ਮਤਲਬ 10 ਸਾਲ ਪਹਿਲਾਂ ਜੋ ਰੇਟ ਸੀ, 5 ਸਾਲ ਪਹਿਲਾਂ ਜੋ ਰੇਟ ਸੀ, 7 ਸਾਲ ਪਹਿਲਾਂ ਜੋ ਰੇਟ ਸੀ, ਉਹ ਰੇਟ ਤੇ ਪਿੰਡਾਂ ਨੂੰ ਪੈਸੇ ਦੇ ਦਿਓ, ਤੁਹਾਡੀ ਜਾਨ ਤਾਂ ਸੁਖਾਲੀ ਕਰਤੀ ਆਪਾਂ।
ਹੂੰ ਹੂੰ ਹੂੰ
ਹੁਣ ਇੰਨੀ ਗੱਲ ਤਾਂ ਜਨਤਕ ਹੈ, ਪਰ ਕੀ ਇਹ ਤੋਂ ਪਿੱਛੇ ਵੀ ਕੁਛ ਹੈਗਾ ਕਿ ਭਾਈ ਬਾਕੀ ਸਾਨੂੰ ਥੋੜਾ ਬਹੁਤ ਪਾਰਟੀ ਫੰਡ ਦੇ ਦਿਓ, ਐਮਐਲਏ ਚੋਣ ਫੰਡ ਦੇ ਦਿਓ, ਸੁਪਰੀਮੋ ਫੰਡ ਦੇ ਦਿਓ, ਪਤਾ ਨਹੀਂ ਕਿਹੜਾ ਕਿਹੜਾ ਫੰਡ, ਰੰਗਲਾ ਪੰਜਾਬ ਫੰਡ, ਪਤਾ ਨਹੀਂ ਕਿਹੜੇ ਕਿਹੜੇ ਫੰਡ ਮੰਗੇ ਹੋਣ।
ਹੂੰ ਜੀ,
ਕੀ ਉਹ ਵੀ ਫਾਰਮੂਲਾ? ਮੈਂ ਕਹਿੰਦਾ ਉਹ ਵੀ ਨਹੀਂ ਹੈਗਾ, ਆਪਾਂ ਉਹ ਵੀ ਛੱਡ ਦਈਏ ਪਰੇ ਕਿ ਚਲੋ ਪੜਦੇ ਉਹਦੇ ਕੁਛ ਨਹੀਂ।
ਹੂੰ
ਤੇ ਜੇ ਖੁੱਲ੍ਹੇਆਮ ਹੈ ਤਾਂ ਫਿਰ ਪਿੰਡਾਂ ਵਾਲਾ ਪੈਸਾ ਜਿਹੜਾ ਸ਼ਾਮਲਾਟਾਂ ਵਾਲਾ ਪੈਸਾ ਹੈ ਉਹ ਕਿਹਦਾ ਜੀ? ਪਿੰਡ ਦੀ ਪੰਚਾਇਤ ਦਾ।
ਜੀ।
ਤੇ ਸਰਕਾਰ ਕਿਹਦੀ ਹੈ? ਪੰਜਾਬ ਦੀ, ਪਿੰਡਾਂ ਦੇ, ਸ਼ਹਿਰ ਦੇ, ਕਸਬਿਆਂ ਦੇ ਲੋਕਾਂ ਦੀ ਚੁਣੀ।
ਹੂੰ
ਤੇ ਜੇ ਸਰਕਾਰ ਇਹ ਕਮਿਸ਼ਨ ਖਾਣ ਤੇ ਆ ਜਾਵੇ, ਸਰਕਾਰ ਇਹ ਦਲਾਲਗਿਰੀ ਤੇ ਆ ਜਾਵੇ, ਫਿਰ ਉਹਨੂੰ ਸਰਕਾਰ ਕਹੀਏ ਕਿ ਏਜੰਟ ਕਹੀਏ?
ਜੀ।
ਬਕਾਇਦਾ ਤੌਰ ਤੇ ਵਿਜੇ ਜੀ, ਪਿੰਡਾਂ ਦੀਆਂ ਪੰਚਾਇਤਾਂ ਨੂੰ ਇਹ ਕਿਹਾ ਗਿਆ ਕਿ ਤੁਹਾਡੀਆਂ ਜ਼ਮੀਨਾਂ ਛੁਡਾ ਕੇ ਤੁਹਾਨੂੰ ਇੰਨਾ ਪੈਸਾ ਦਵਾਵਾਂਗੇ, 50% ਸਰਕਾਰ ਦੇ ਖਜ਼ਾਨੇ 'ਚ,
ਹੂੰ ਹੂੰ ਹੂੰ
50% ਅਸੀਂ ਲਵਾਂਗੇ।
ਹੂੰ
ਹੁਣ ਇਹਦੇ ਵਿੱਚੋਂ ਹੀ ਬੀਬੀਆਂ ਨੂੰ 1000 ਰੁਪਏ ਵਾਲਾ ਫਾਰਮੂਲਾ ਕੱਢਣਾ ਜੀ। ਮਤਲਬ ਕਦੇ ਤਰਲੋ ਮਰਸ਼ੀ ਹੁੰਦੇ ਹੋ ਤੁਸੀਂ ਕਿ ਕਿਤੋਂ ਨਾ ਕਿਤੋਂ ਪੈਸਾ ਲਿਆਈਏ।
ਹੂੰ
ਕਦੇ ਤੁਸੀਂ ਪਿੰਡਾਂ ਨੂੰ ਕਹਿੰਦੇ ਹੋ ਤੁਹਾਡਾ ਜਿਹੜੇ ਪ੍ਰੋਜੈਕਟਾਂ 'ਚ ਆ ਗਿਆ ਉਹ 'ਚੋਂ ਸਾਨੂੰ 5% ਦੇ ਦਿਓ।
ਜੀ।
ਆਪਾਂ 50% ਦੀ ਗੱਲ ਇੱਕ ਵਾਰ ਪਹਿਲਾਂ ਵੀ ਕਰ ਚੁੱਕੇ ਹਾਂ ਕਿ ਕੁਝ ਪਿੰਡਾਂ ਨੂੰ ਇਹ 50% ਦੇ ਫਾਰਮੂਲੇ ਤੇ ਲਾਉਣਾ ਚਾਹੁੰਦੇ ਸੀ। ਹੁਣ ਆਹ ਰਿਪੋਰਟ ਸਾਹਮਣੇ ਆ ਤੁਹਾਡੇ ਕਿ ਸਰਕਾਰ ਨੇ ਅਧਿਕਾਰਕ ਤੌਰ ਤੇ ਪਹੁੰਚ ਪਰੋਚ ਕਰਕੇ ਪੰਚਾਇਤਾਂ ਨੂੰ ਕਹੀ ਹੈ ਛੁਡਾ ਲਓ ਨਾ।
ਜੀ
ਫਿਰ ਤੁਸੀਂ ਸੁੱਖ ਵਿਲੇ ਨੂੰ ਵੀ ਗਲਤ ਕਹਿੰਦੇ ਸੀ, ਤੁਸੀਂ ਤਾਂ ਕੈਪਟਨ ਦੇ ਫਾਰਮ ਹਾਊਸ ਨੂੰ ਵੀ ਗਲਤ ਕਹਿੰਦੇ ਸੀ।
ਹੂੰ
ਉੱਥੇ ਨੂੰ ਟਰੈਕਟਰ ਕਿਉਂ ਨਹੀਂ ਗਿਆ ਕੁਲਦੀਪ ਧਾਲੀਵਾਲ ਦਾ, ਉੱਥੇ ਢੋਲ ਕਿਉਂ ਨਹੀਂ ਵੱਜਿਆ ਅਜੇ ਤੱਕ?
ਹੂੰ
4.5 ਸਾਲ ਬੀਤ ਗਏ। ਤੇ ਆਹ ਕਲੋਨੀ ਵਾਲਿਆਂ ਤੋਂ ਛੁਡਾ ਲਓ ਫਿਰ ਜ਼ਮੀਨਾਂ। ਨਹੀਂ, ਉਹਨਾਂ ਤੋਂ ਪੈਸੇ ਦਾ ਸੌਦਾ, ਔਰ ਉਹ ਵੀ ਉਸ ਰੇਟ ਦਾ, ਪੁਰਾਣੇ ਰੇਟ ਦਾ, ਉਹਨਾਂ ਨੂੰ ਵੀ ਵਾਹ ਵਾਹ ਕੇ ਲੈ ਵੀ ਤੁਹਾਡਾ ਵੀ ਫਾਇਦਾ ਕਰ ਰਹੇ ਆ ਤੇ ਤੁਹਾਡਾ ਇੱਕ ਨੰਬਰ 'ਚ ਵੀ ਸਾਰਾ ਕੰਮ। ਤੇ ਪਿੰਡਾਂ ਨੂੰ ਸਾਨੂੰ ਜੀ ਆਪਣੇ ਪੈਸੇ ਚੋਂ 50% ਦੇ ਦਿਓ। ਉਹ ਇਹ ਅੱਗੇ ਤੁਸੀਂ ਪਿੰਡਾਂ ਤੋਂ 20-20% ਲੈ ਰਹੇ ਹੋ ਉਹਨਾਂ ਦੀ ਆਮਦਨ ਚੋਂ ਪੰਚਾਇਤ ਵਿਭਾਗ ਚਲਾਉਣ ਲਈ, ਉਹਨੂੰ ਵਧਾ ਕੇ 30-32% ਕਰੀ ਬੈਠੇ ਹੋ।
ਹੂੰ ਜੀ।
ਪਿੰਡਾਂ ਨੂੰ ਦੇਣਾ ਕੀ ਆ, ਉਲਟਾ ਖਾਣ ਤੇ ਆ ਗਏ। ਜਦੋਂ ਬਾੜੀ ਖੇਤ ਨੂੰ ਖਾਊਗੀ ਪੰਜਾਬ ਦੀ ਉਹ ਸਰਕਾਰ ਪੰਜਾਬ ਦੇ ਪਿੰਡਾਂ ਨੂੰ ਖਾਣ ਤੇ ਆ ਗਈ, ਤੇ ਫਿਰ ਹੁਣ ਸਰਕਾਰ ਕਹੀਏ ਕਿ ਦਲਾਲ ਕਹੀਏ, ਤੁਸੀਂ ਦੱਸ ਦਿਓ ਜੀ।
ਹੂੰ। ਤੇ ਦੀਪਕ ਜੀ, ਇਹ ਦੱਸਿਓ, Tarn Taran 'ਚ ਨੇਤਾ ਜੀ ਨੇ ਕੁਝ ਐਲਾਨ ਕੀਤੇ, ਪਰ ਐਲਾਨ ਇੰਜ ਲੱਗਦੇ ਨੇ ਜਿਵੇਂ ਕੋਈ ਗੁੰਡਾਗਰਦੀ ਵਾਲੀ ਗੱਲ ਹੋ ਰਹੀ ਹੋਵੇ। ਕੀ ਚੱਲ ਰਿਹਾ Tarn Taran 'ਚ?
Tarn Taran ਦੇ ਵਿੱਚ ਇਸ ਮੌਕੇ ਸਰਕਾਰ ਤੋਂ ਲੈ ਕੇ ਸਮੁੱਚੀ ਸਿਆਸੀ ਜਮਾਤ ਉੱਥੇ ਡੇਰਾ ਲਾ ਕੇ ਬੈਠੀ ਆ।
ਹੂੰ
9 ਤਰੀਕ ਸ਼ਾਮ ਨੂੰ 5 ਵਜੇ ਚੋਣ ਪ੍ਰਚਾਰ ਮੁੱਕ ਜਾਣਾ, 11 ਤਰੀਕ ਨੂੰ ਵੋਟਾਂ ਪੈਣੀਆਂ।
ਜੀ।
ਤੇ 9 ਤਰੀਕ ਤੋਂ ਬਾਅਦ ਇਹਨਾਂ ਨੂੰ ਪੰਜਾਬ ਦੇ ਮੁੱਦੇ ਵੀ ਚੇਤੇ ਆਏ ਨੇ, Punjab University ਵੀ ਚੇਤੇ ਆਏ। ਅਜੇ ਤੱਕ Tarn Taran 'ਚ ਵੀ ਚੇਤੇ ਨਹੀਂ ਆ ਰਹੇ ਪੰਜਾਬ ਦੇ ਮੁੱਦੇ।
ਹੂੰ
ਹਾਂ, ਗੁੰਡਾਗਰਦੀ ਜ਼ਰੂਰ ਚੇਤੇ ਆ ਰਹੀ ਹੈ।
ਹੂੰ
ਕਦੇ ਕੇਜਰੀਵਾਲ ਜੀ ਜਾਂਦੇ ਨੇ, ਕਦੇ ਮਨੀਸ਼ ਸਿਸੋਦੀਆ ਜੀ ਕਹਿੰਦੇ ਮੈਂ ਤਾਂ ਰਹਿਣਾ ਹੀ ਇੱਥੇ ਆ, ਹੈਨਾ। ਸਾਮ ਦਾਮ ਦੰਡ ਭੇਦ, ਉਹ ਸਾਰੇ ਫਾਰਮੂਲੇ ਉੱਥੇ ਲਾਗੂ ਹੋ ਰਹੇ ਨੇ।
ਹੂੰ
ਅਕਾਲੀ ਦਲ ਅੱਜ ਕਹਿੰਦੇ ਸਾਡੇ ਸਰਪੰਚ ਚੱਕ ਲਏ ਜੀ, ਮੌਜੂਦਾ ਵੀ ਸਾਬਕਾ ਵੀ, ਕੁਝ ਐਮਸੀ ਚੱਕ ਲਏ ਜੀ, ਹੈ ਪੁਲਿਸ ਕਹਿੰਦੀ ਅਸੀਂ ਨਹੀਂ ਚੱਕੇ ਜੀ। ਉਹ ਕਹਿੰਦੇ ਫਿਰ ਅਗਵਾ ਦਾ ਪਰਚਾ ਦਰਜ ਕਰੋ ਜੀ, ਕੁਝ ਨਹੀਂ ਬੋਲਦੇ।
ਹੂੰ
ਉਧਰ ਕਾਂਗਰਸੀ ਦਾ ਪਤਾ ਨਹੀਂ ਕੀ ਖਾ ਕੇ ਚੋਣ ਪ੍ਰਚਾਰ 'ਚ ਗਏ ਨੇ, ਰੋਜ਼ ਉਹਨਾਂ ਦਾ ਪੰਗਾ ਪਿਆ ਰਹਿੰਦਾ। ਪਹਿਲਾਂ ਰਾਜਾ ਵੜਿੰਗ ਦੇ ਦੋ ਪੰਗੇ ਸੀ, ਹੈ ਨਾ। ਪਹਿਲਾਂ ਉਹ ਬੋਲਤਾ ਮਤਲਬ ਹਿੰਦੁਸਤਾਨ ਬਣਾਵਾਂਗੇ ਜੀ, ਹੈ ਨਾ। ਫਿਰ ਬੋਲਤਾ ਜੀ ਕਿ ਆ ਲਓ ਜੀ ਅਸੀਂ ਮਤਲਬ ਰੰਗ ਭੇਦ ਬਾਰੇ। ਫਿਰ ਜੀ ਹੁਣ ਭਾਈ ਜੈਤਾ ਜੀ ਦੀ ਫੋਟੋ ਦੇ ਉੱਪਰ ਆਪਣੀਆਂ ਫੋਟੋਆਂ, ਗੁਰੂ ਸਾਹਿਬ ਦੀ ਸੀਸ ਉਹਨਾਂ ਦੀ ਮਤਲਬ ਹੈ ਨਾ ਗੋਦ 'ਚ ਹੈ, ਉਹ ਉਹਦੇ ਉੱਪਰ ਆਪਣੀਆਂ ਫੋਟੋਆਂ ਲਾ ਲਈਆਂ। ਉਹ ਹੁਣ ਪ੍ਰਤਾਪ ਬਾਜਵੇ ਨੂੰ ਵੀ ਐਸਸੀ ਕਮਿਸ਼ਨ ਤੋਂ ਨੋਟਿਸ ਹੋ ਗਿਆ। ਸੋ ਉਹ ਤਾਂ ਉਲਝੇ ਨੇ। ਪਰ ਜਿਹੜੇ ਨੇਤਾ ਜੀ ਦੇ ਗੁੰਡਾਗਰਦੀ ਵਾਲੇ ਬਿਆਨ ਦੀ ਗੱਲ ਕਰਦੇ ਹੋ, ਇਹ ਕਿਸੇ ਇੱਕ ਦਾ ਨਹੀਂ ਹੈ ਵਿਜੇ ਜੀ, ਸਾਰੀਆਂ ਸਿਆਸੀ ਧਿਰਾਂ ਦਾ ਆਵਾ ਉੱਤਿਆ ਹੋਇਆ।
ਹੂੰ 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 ਹੂੰ
ਸੱਤਾਧਾਰੀ ਧਿਰ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ Tarn Taran ਚ ਵੋਟਾਂ ਮੰਗਦਿਆਂ ਕਹਿੰਦੇ ਨੇ, ਹਫ਼ਤੇ ਦਾ ਟਾਈਮ ਦਿੰਨਾ ਗੈਂਗਸਟਰਾਂ ਨੂੰ, ਪੰਜਾਬ ਛੱਡ ਕੇ ਭੱਜ ਜੋ, ਨਹੀਂ ਤਾਂ ਠੋਕ ਦਿਆਂਗੇ।
ਹੂੰ ਹੂੰ
ਇਹ ਸਰਕਾਰ ਦੇ ਨੁਮਾਇੰਦਿਆਂ ਦੇ ਬਿਆਨ ਹੁੰਦੇ ਨੇ?
ਹੂੰ
ਇਹ ਸੂਬੇ ਦੇ ਮੁੱਖ ਮੰਤਰੀ ਰਹੇ ਹੋਣ ਜਿਹੜੇ ਤਿੰਨ ਤਿੰਨ ਵਾਰ ਦਿੱਲੀ ਦੇ ਪਾਰਟੀ ਦੇ ਮੁਖੀ ਹੋਣ, ਇਹ ਉਹੋ ਜਿਹੇ ਦੇ ਬਿਆਨ ਹੁੰਦੇ ਨੇ? ਮਤਲਬ ਜੇ ਕੋਈ ਗਲਤ ਅਨਸਰ ਹੈ, ਜੇ ਕੋਈ ਗੁੰਡਾ ਏ, ਗੈਂਗਸਟਰ ਹੈ, ਤੇ ਫਿਰ ਉਹ ਇੱਕ ਸੂਬੇ ਚੋਂ ਨਿਕਲੋ ਜੀ ਦੂਏ ਸੂਬੇ ਜਾਣ ਨੂੰ ਹਦਾਇਤ ਦੇ ਰਹੇ ਹੋ ਜੀ, ਫਿਰ ਇਹ ਕਾਨੂੰਨੀ ਪਾਲਣ ਕਿਹੜਾ ਹੋਇਆ ਜੀ ਉਹਦਾ?
ਹੂੰ ਹੂੰ ਹੂੰ
ਦੂਸਰੇ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ, ਪੰਜਾਬ ਕਾਂਗਰਸ ਦਾ ਪ੍ਰਧਾਨ
ਜੀ,
ਕਹਿੰਦਾ ਬਈ ਸਾਡੀ ਸਰਕਾਰ ਆ ਜਾਣ ਦਿਓ, ਕੱਲੇ ਕੱਲੇ ਨੂੰ ਠੋਕੂ ਗੈਂਗਸਟਰਾਂ ਨੂੰ ਚੱਕ ਚੱਕ ਕੇ, ਡਰਿਓ ਨਾ, ਉਹਦੇ ਪਿਓ ਤੇ ਵੀ, ਉਹਦੀ ਮਾਂ ਤੇ ਵੀ, ਉਹਦੀ ਘਰ ਵਾਲੀ ਤੇ ਵੀ 302 ਦਾ ਪਰਚਾ ਪਾਉਂ, ਹੈ ਨਾ, ਮੈਂ ਐਂ ਕਰੂੰਗਾ ਕੰਮ।
ਹੂੰ
ਕਹਿੰਦਾ ਗੈਂਗਸਟਰ ਤਾਂ ਐਂ ਸਿੱਧੇ ਕਰ ਦੂੰਗਾ ਮਹੀਨੇ ਦੇ ਵਿੱਚ, ਇੱਕ ਮਹੀਨਾ ਦੇ ਦਿਓ, ਕਹਿੰਦਾ ਸਰਕਾਰ ਆ ਜਾਣ। ਇੱਥੇ ਨਹੀਂ ਰੁਕਿਆ ਕੰਮ। ਰਵਨੀਤ ਬਿੱਟੂ ਕੇਂਦਰੀ ਮੰਤਰੀ ਨੇ ਬੀਜੇਪੀ ਦੇ ਵਿੱਚ, ਉਹ ਕਹਿੰਦੇ ਜੀ ਗੈਂਗਸਟਰ ਤਾਂ ਯੂਪੀ ਵਾਲੇ ਫਾਰਮੂਲੇ ਨਾਲ ਮੁਕਾਵਾਂਗੇ ਅਸੀਂ।
ਹੂੰ ਹੂੰ
ਬਈ ਯੂਪੀ ਵਾਲਾ ਤਰੀਕਾ ਤਾਂ ਹੈਗਾ, ਗਿੱਟੇ ਗੋਡਿਆਂ 'ਚ ਗੋਲੀਆਂ ਮਾਰਦੇ ਹੋ ਤੁਸੀਂ, ਮਕਾਨ ਢਾਉਂਦੇ ਹੋ, ਬੁਲਡੋਜ਼ਰ ਚਲਾਉਂਦੇ ਹੋ, ਉਹ ਯੂਪੀ ਵਾਲਾ ਫਾਰਮੂਲਾ ਕਿਹੜਾ ਲਿਆਉਣਾ?
ਹੂੰ
ਇਹ ਤੋਂ ਉੱਪਰ ਦੀ ਹੋਰ ਕੀ ਕਰਨਾ? ਮਤਲਬ ਇਹ ਤਿੰਨੇ ਬਿਆਨਾਂ ਨੂੰ ਇੱਕ ਕੜੀ 'ਚ ਰੱਖ ਕੇ ਦੇਖੋ। ਮਤਲਬ ਤੁਹਾਨੂੰ ਇਹ ਤਾਂ ਪਤਾ ਕਿ ਗੈਂਗਸਟਰ ਪੰਜਾਬ ਦੇ ਵਿੱਚ ਇੱਕ ਮਸਲਾ ਹੈ, ਛੋਟੇ ਦੁਕਾਨਦਾਰ ਤੋਂ ਲੈ ਕੇ ਬੜੇ ਕਾਰੋਬਾਰੀ ਤੱਕ ਫਿਰੌਤੀਆਂ ਮੰਗੀਆਂ ਜਾਂਦੀਆਂ, ਕਲਾਕਾਰ ਜਗਤ ਕੋਈ ਬੜੀ ਧਿਰ ਉਹਨਾਂ ਤੋਂ ਪੈਸੇ ਫਿਰੌਤੀ ਵਸੂਲੀ ਜਾਂਦੀ ਹੈ।
ਹੂੰ ਹੂੰ
ਇਹ ਤਾਂ ਜੱਗ ਜ਼ਾਹਰ ਹੈ, ਗੈਂਗਸਟਰ ਮਸਲਾ ਹੈ, ਉਹਦੇ ਨਾਲ ਨਸ਼ਾ ਜੁੜਿਆ, ਉਹਦੇ ਨਾਲ ਪੁਲਿਸ ਜੁੜੀ ਹੈ, ਉਹਦੇ ਨਾਲ ਸਿਆਸੀ ਧਿਰਾਂ ਜੁੜੀਆਂ, ਇੱਕ ਪੂਰੀ ਚੇਨ ਹੈ। ਤੁਸੀਂ ਉਸ ਸਿਸਟਮ ਨੂੰ ਤੋੜਨ ਦੇ ਲਈ ਕਿਹੜੀ ਨੀਤੀ ਲੈ ਕੇ ਆ ਰਹੇ ਹੋ, ਇਹ ਕਿਹਨੇ ਦੱਸਣਾ ਜੀ?
ਹੂੰ
ਤੇ ਗੈਂਗਸਟਰ ਮਾਂ ਦੇ ਢਿੱਡੋਂ ਜੰਮੇ ਨੇ?
ਹੂੰ
ਜੇ ਸਿਸਟਮ 'ਚ ਬਣੇ ਨੇ ਤਾਂ ਉਹਨਾਂ ਨੂੰ ਵਾਪਸ ਮੋੜਨ ਦੇ ਲਈ ਤੁਹਾਡੇ ਕੋਲ ਕੋਈ ਫਾਰਮੂਲਾ ਨਹੀਂ। ਠੋਕਾਂਗੇ, ਮਾਰਾਂਗੇ, ਮੁਕਾ ਦਾਂਗੇ, ਕਰਾ ਦਾਂਗੇ। ਇਹ ਸਰਕਾਰੀ ਬੋਲੀ ਹੁੰਦੀ ਹੈ ਜੀ, ਇਹ ਸੱਤਾਧਾਰੀ ਧਿਰਾਂ ਦੀ ਬੋਲੀ ਹੁੰਦੀ ਹੈ ਜੀ, ਇਹ ਸਿਆਸਤਦਾਨ ਦੀ ਬੋਲੀ ਹੁੰਦੀ ਹੈ ਜੀ, ਇਹ ਐਮਪੀ ਐਮਐਲਏ ਦੀ ਬੋਲੀ ਹੁੰਦੀ ਹੈ ਜੀ।
ਜੀ,
ਦੱਸਿਓ ਮੈਨੂੰ ਬਈ, ਤੁਸੀਂ ਉੱਥੇ ਕਹੋ ਕਿ ਸਾਡੀ ਨੌਜਵਾਨ ਪੀੜ੍ਹੀ ਟਰੈਕ ਤੋਂ ਉਤਰ ਗਈ ਆ, ਅਸੀਂ ਉਹਨੂੰ ਵਾਪਸ ਲਿਆਵਾਂਗੇ ਮੁੜ ਕੇ, ਅਸੀਂ ਉਹਨੂੰ ਮੁੜ ਕੇ ਇਸ ਮਿੱਟੀ ਨਾਲ ਜੋੜਾਂਗੇ, ਧਰਮ ਨਾਲ ਜੋੜਾਂਗੇ, ਅਸੀਂ ਉਸ ਨੂੰ ਇਸ ਖਿੱਤੇ ਨਾਲ ਮੋਹ ਪਾਵਾਂਗੇ, ਅਸੀਂ ਉਹਨੂੰ ਕਿਰਤ ਦੇ ਹਾਣੀ ਬਣਾਵਾਂਗੇ।
ਹੂੰ ਹੂੰ
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਹੁੰਦੇ ਸੀ ਨਾ, ਸਰਿੰਜਾ ਫੜ ਕੇ ਅਸੀਂ ਹੱਥਾਂ 'ਚ ਟਿਫਨ ਫੜਾਣੇ ਆ।
ਹੂੰ
ਤੇ ਜੇ ਇਹ ਬੋਲੀ ਹੈ ਗੁੰਡਾਗਰਦੀ ਵਾਲੀ, ਠੋਕਣ ਮੁਕਾਉਣ ਵਾਲੀ, ਇਸ ਨੂੰ ਪੁਲਿਸ ਰਾਜ ਵਾਲੀ ਬੋਲੀ ਕਹਿੰਦੇ ਆ। ਤੇ ਪੁਲਿਸ ਰਾਜ ਵੱਲ ਆਪਾਂ ਪਹਿਲਾਂ ਕਿੰਨੀ ਵਾਰ ਗੱਲ ਕਰ ਚੁੱਕੇ ਹਾਂ ਕਿ ਸਿਸਟਮ ਵੱਧ ਚੁੱਕਿਆ ਪੰਜਾਬ ਦਾ, ਇਸ ਨੂੰ ਮੁੜ ਕੇ ਪੁਰਾਣੇ ਦੌਰ 'ਚ ਨਾ ਧੱਕ ਬੈਠਿਓ, ਇਹ ਚੁਣੌਤੀ ਹੈ।
ਜੀ।
ਸੋ ਇਹਦਾ ਮਤਲਬ ਤੁਹਾਡੇ ਕੋਲ ਨੀਤੀ ਨਹੀਂ ਹੈ ਕੋਈ, ਤਾਂ ਤੁਸੀਂ ਅਜਿਹੇ ਬੋਲ ਬੋਲਦੇ ਹੋ, ਇਹ ਗੁੰਡਾਗਰਦੀ ਵਾਲੇ ਬੋਲ ਹੈ।
ਦੀਪਕ ਜੀ, ਇਹ ਦੱਸਿਓ, ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੇ ਖਿਲਾਫ ਸੀਬੀਆਈ ਨੇ FIR ਦਰਜ ਕਰ ਲਈ ਹੈ। ਮਾਮਲਾ ਹੈ ਇਹਨਾਂ ਦੇ ਬੇਟੇ ਦੇ ਦੇਹਾਂਤ ਦਾ।
ਅਕੀਲ ਅਖਤਰ ਪੰਚਕੂਲਾ ਦੇ ਵਿੱਚ ਪਿਛਲੇ ਮਹੀਨੇ ਥੋੜ੍ਹੇ ਭੇਤ ਭਰੇ ਹਾਲਾਤ ਦੇ ਵਿੱਚ ਉਹਦੀ ਮੌਤ ਹੁੰਦੀ ਹੈ। ਕੀ ਵੇਰਵਾ ਇਸ ਮਾਮਲੇ ਦਾ? CBI ਨੇ ਇਹ ਕੇਸ ਹੁਣ ਦਰਜ ਕਿਉਂ ਕੀਤਾ?
16 ਅਕਤੂਬਰ ਦਾ ਦਿਨ ਸੀ ਜਿੱਦਣ ਇਹਨਾਂ ਦਾ ਮੁੰਡਾ ਘਰ ਦੇ ਵਿੱਚ ਮ੍ਰਿਤਕ ਪਾਇਆ ਜਾਂਦਾ ਹੈ ਤੇ ਉਹ ਤੋਂ ਬਾਅਦ ਕਈ ਸਵਾਲ ਹੁੰਦੇ ਜੀ ਕਿ ਦਵਾਈ ਖਾ ਲਈ ਜੀ, ਓਵਰਡੋਜ਼ ਸੀ ਜੀ, ਆਹ ਸੀ ਜੀ, ਉਹ ਸੀ, ਪਰ ਉਹਦੀ ਵੀਡੀਓ ਇਨਪੁਟਸ, ਉਹਦਾ ਪੁਰਾਣਾ ਡਰੱਗ ਵਾਲਾ ਮਸਲਾ, ਉਹ ਸਾਰਾ ਸਿੱਟ ਦਾ ਰਿਕਾਰਡ ਹੈ, ਕੁਝ ਤੋਂ ਜਾਣਕਾਰੀ ਇਕੱਤਰ, ਉਹ ਸਾਰਿਆਂ ਦੇ ਵਿੱਚ ਮੁਹੰਮਦ ਮੁਸਤਫਾ ਤੇ ਉਹਨਾਂ ਦਾ ਪਰਿਵਾਰ ਘਿਰਦਾ ਨਜ਼ਰ ਆ ਰਿਹਾ।
ਹੂੰ ਹੂੰ
ਤੇ ਉਹ ਸਾਰੀ ਸਥਿਤੀ ਦੇ ਵਿੱਚ ਇਸ ਮਸਲੇ ਦੇ ਉੱਤੇ ਹਰਿਆਣਾ ਨੇ ਇੱਕ ਸਿੱਟ ਬਣਾਈ ਸੀ, ਪਰ ਗੱਲ CBI ਤੱਕ ਦੀ ਉੱਠੀ ਤੇ ਕਿਉਂਕਿ ਇੱਕ ਧਿਰ ਨੇ ਸਾਹਮਣੇ ਆ ਕੇ ਉਹਦੀ ਮੰਗ ਕੀਤੀ ਤੇ ਉਹ ਮਾਮਲਾ ਚਲਿਆ ਗਿਆ ਤੇ ਆਖਰ ਹੁਣ ਕੇਂਦਰ ਨੇ CBI ਜਾਂਚ ਦੀ ਮਨਜ਼ੂਰੀ ਦੇ ਦਿੱਤੀ ਤੇ ਮਨਜ਼ੂਰੀ ਮਿਲਦਿਆਂ ਹੀ CBI ਨੇ ਮੁਹੰਮਦ ਮੁਸਤਫਾ, ਜਿਹੜੇ ਪੰਜਾਬ ਦੇ ਸਾਬਕਾ DGP ਨੇ, ਉਹਨਾਂ ਦੀ ਪਤਨੀ ਰਜੀਆ ਸੁਲਤਾਨਾ ਜਿਹੜੀ ਪੰਜਾਬ 'ਚ MLA ਰਹੀ, ਮੰਤਰੀ ਰਹੀ ਐ, ਤੇ ਫਿਰ ਇਹਨਾਂ ਦੀ ਨੂੰਹ ਅਕੀਲ ਦੀ ਪਤਨੀ ਹੈ ਨਾ, ਉਹ ਵਕਫ ਬੋਰਡ ਦੀ ਚੇਅਰਪਰਸਨ ਰਹੀ ਹੈ ਨਾ, ਉਹ ਤੇ ਇਹਨਾਂ ਦੀ ਕੁੜੀ, ਮਤਲਬ ਉਸ ਮੁੰਡੇ ਦੀ ਭੈਣ, ਚਾਰ ਜਣਿਆਂ ਦੇ ਉੱਤੇ CBI ਨੇ FIR ਕਰ ਦਿੱਤੀ ਆ।
ਹੂੰ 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 ਹੂੰ
ਸੋ ਤੁਰੰਤ FIR ਦਾ ਮਤਲਬ ਹੁਣ ਜੋ ਸਿੱਟ ਨੇ ਹੁਣ ਤੱਕ ਜਾਂਚ ਕੀਤੀ ਆ, ਕਿਉਂਕਿ ਸਿੱਟ ਨੇ ਪਟਿਆਲਾ ਜਾ ਕੇ ਨਸ਼ਾ ਛੁਡਾਊ ਕੇਂਦਰ ਤੋਂ ਵੀ ਰਿਕਾਰਡ ਇਕੱਠਾ ਕੀਤਾ ਸੀ, ਇਹਨਾਂ ਦੀ ਸਿਕਿਉਰਿਟੀ ਵਾਲਿਆਂ ਤੋਂ, ਨੌਕਰਾਂ ਤੋਂ, ਘਰੇ ਆਉਣ ਜਾਣ ਵਾਲਿਆਂ ਤੋਂ ਉਹ ਵੀ, ਤੇ ਬਾਕੀ ਜਿਹੜੇ ਤੱਥ ਸਬੂਤ ਸੀਗੇ ਹੈ ਨਾ, ਚਿੱਠੀ ਪੱਤਰ, ਪੋਸਟਾਂ, ਵੀਡੀਓ, ਸਾਰਾ ਕੁਝ। ਸੋ ਸਾਰਾ ਕੁਝ ਹੁਣ CBI ਨੇ ਆਪਣੇ ਹੱਥ 'ਚ ਲੈ ਲੈਣਾ ਜਾਂ ਲੈ ਲਿਆ ਤੇ ਉਹਦੇ ਆਧਾਰ ਤੇ ਉਹਨਾਂ ਨੇ FIR ਕਰ ਦਿੱਤੀ। ਤੇ ਹੁਣ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ, ਪਰ ਅਜੇ ਇਨਕੁਆਇਰੀ ਦਾ ਹਿੱਸਾ ਹੋਏਗਾ, ਉਹ ਸਾਰੇ ਤੋਂ ਬਾਅਦ ਗੱਲ ਕਿੱਧਰ ਨੂੰ ਵੱਧਦੀ ਹੈ ਦੇਖਣ ਵਾਲੀ ਗੱਲ ਹੋਏਗੀ। ਸੋ ਸਵਾਲ ਇਹੀ ਹੈ ਕਿ ਜੀ ਜੇ ਚਾਰ ਜੀਆਂ ਦੇ ਉੱਤੇ ਹੋਇਆ ਤਾਂ ਇਹਦਾ ਮਤਲਬ ਫਿਲਹਾਲ ਇਹ ਉਹਨਾਂ ਦੀ ਨਜ਼ਰ 'ਚ ਆਰੋਪੀ ਨੇ। ਸੋ ਦੋਸ਼ ਸਾਬਤ ਹੁੰਦੇ ਨੇ ਜਾਂ ਨਹੀਂ ਹੁੰਦੇ, ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਮੁਹੰਮਦ ਮੁਸਤਫਾ ਤੇ ਉਹਨਾਂ ਦਾ ਟੱਬਰ ਹੁਣ ਫਸਿਆ ਨਜ਼ਰ ਆਉਂਦਾ ਕੜੀ ਵਿੱਚ।
ਹੂੰ ਹੂੰ ਤੇ ਦੀਪਕ ਜੀ, ਆਵਾਰਾ ਪਸ਼ੂਆਂ ਨੂੰ ਕਾਬੂ ਕਰਨ ਸੰਬੰਧੀ ਪਿਛਲੇ ਸਮੇਂ 'ਚ ਗੱਲ ਬੜੀ ਚੱਲੀ ਹੈ, ਬਹੁਤ ਸਾਰੇ ਕੁਝ ਦਰਦਨਾਕ ਘਟਨਾਵਾਂ ਤੁਸੀਂ ਬੜੇ ਅੰਕੜੇ ਪਿਛਲੇ ਹਫ਼ਤਿਆਂ ਦੌਰਾਨ ਸਾਂਝੇ ਵੀ ਕੀਤੇ ਨੇ ਕਿ ਕਿਸ ਤਰ੍ਹਾਂ ਆਵਾਰਾ ਪਸ਼ੂਆਂ ਕਰਕੇ, ਆਵਾਰਾ ਜਾਨਵਰਾਂ ਕਰਕੇ ਕਿੰਨੀਆਂ ਸੰਗੀਨ ਘਟਨਾਵਾਂ ਵਾਪਰਦੀਆਂ ਨੇ। ਅਸੀਂ ਰੀਸੈਂਟਲੀ ਦੇਖਿਆ ਜਦੋਂ ਰਾਜਵੀਰ ਜਵੰਦਾ ਵਾਲੇ ਮਾਮਲੇ ਦੇ ਵਿੱਚ ਹੈ ਨਾ, ਉਹਨਾਂ ਦੀ ਮੌਤ ਤੋਂ ਬਾਅਦ ਇਹ ਮੁੱਦਾ ਕਾਫੀ ਭਖਿਆ ਸੀ, ਉਸ ਤੋਂ ਪਹਿਲਾਂ ਵੀ ਗੱਲ ਚੱਲਦੀ ਰਹੀ ਹੈ। ਹੁਣ ਆਵਾਰਾ ਪਸ਼ੂਆਂ ਨੂੰ ਕੰਟਰੋਲ ਕਰਨ ਦੇ ਲਈ ਜਾਂ ਆਵਾਰਾ ਕੁੱਤਿਆਂ ਨੂੰ ਕੰਟਰੋਲ ਕਰਨ ਦੇ ਲਈ ਕੀ ਹੁਕਮ ਇਹ ਦਿੱਤੇ ਗਏ ਨੇ ਕਿ ਕੁੱਤਿਆਂ ਦੀ ਨਸਬੰਦੀ ਕਰ ਦਿੱਤੀ ਜਾਵੇ?
ਬਿਲਕੁਲ ਜੀ, ਬੜੇ ਅਹਿਮ ਫੈਸਲੇ ਆਏ ਨੇ ਮਾਨਯੋਗ ਸੁਪਰੀਮ ਕੋਰਟ ਵੱਲੋਂ।
ਹੂੰ
ਉਹਨਾਂ ਵੱਲੋਂ ਕਿਹਾ ਗਿਆ ਕਿ ਇੱਕ ਤਾਂ ਜਿੰਨੇ ਵੀ ਅਵਾਰਾ ਕੁੱਤੇ ਨੇ ਉਹਨਾਂ ਕੁੱਤਿਆਂ ਨੂੰ ਜਨਤਕ ਥਾਵਾਂ ਤੋਂ ਦੂਰ ਰੱਖਿਆ ਜਾਵੇ, ਮਤਲਬ school, college, university, bus stand, ਹਸਪਤਾਲ, ਖੇਡ ਗਰਾਊਂਡ, ਇਹੋ ਜਿਹੀਆਂ ਥਾਵਾਂ ਤੋਂ ਅਵਾਰਾ ਕੁੱਤੇ ਉੱਥੇ ਨਜ਼ਰ ਨਹੀਂ ਆਉਣੇ ਚਾਹੀਦੇ। ਬਕਾਇਦਾ ਤੌਰ ਤੇ ਉਹਦੀ ਚਾਰ ਦੀਵਾਰੀ, ਜੇ ਚਾਰ ਦੀਵਾਰੀ ਨਹੀਂ ਹੈਗੀ ਤਾਂ ਉੱਥੇ ਤਾਰ ਲੱਗੀ ਹੋਵੇ, ਉੱਥੇ ਜਾਲ ਲੱਗਿਆ ਹੋਵੇ, ਇਸ ਤਰ੍ਹਾਂ ਹੋਣ ਕਿ ਤਾਂ ਕਿ ਅਵਾਰਾ ਕੁੱਤੇ ਉਸ ਦਾਇਰੇ ਦੇ ਅੰਦਰ ਨਾ ਆ ਸਕਣ।
ਹੂੰ ਹੂੰ
ਦੂਸਰਾ, ਉਹ ਕਹਿੰਦੇ ਵੀ ਫਿਰ ਕੱਲ੍ਹ ਨੂੰ ਕੋਈ ਜਾਲ ਵੱਢੇ, ਤੋੜ ਕੇ ਲੈ ਕੇ ਜਾਵੇ, ਉਹਦੇ ਲਈ ਨੋਡਲ ਅਧਿਕਾਰੀ ਦੀ ਨਿਯੁਕਤੀ ਜ਼ਰੂਰੀ ਹੈ, ਉਹਦੀ ਤੈਨਾਤੀ ਨਾਲ ਹੋਵੇ।
ਹੂੰ
ਫਿਰ ਇਹੀ ਨਹੀਂ, ਮਾਨਯੋਗ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਅਵਾਰਾ ਕੁੱਤਿਆਂ ਨੂੰ ਜਿੱਥੋਂ ਫੜਨਾ ਉੱਥੇ ਛੱਡਣੇ ਨਹੀਂ, ਉਹਨਾਂ ਲਈ ਸ਼ੈਲਟਰ ਹੋਮ ਦਾ ਪ੍ਰੋਪਰ ਪ੍ਰਬੰਧ ਹੋਵੇ ਤੇ ਗਾਂਹ ਨੂੰ ਉਹਦਾ ਕੁਣਬਾ ਵਧੇ ਫੁੱਲੇ ਨਾ, ਇਸ ਲਈ ਨਸਬੰਦੀ ਜ਼ਰੂਰੀ ਹੈ।
ਹੂੰ ਹੂੰ
ਕੁੱਤਿਆਂ ਨੂੰ ਫੜ ਕੇ ਨਸਬੰਦੀ ਕਰੋ ਤੇ ਸ਼ੈਲਟਰ ਹੋਮ ਲੈ ਕੇ ਜਾਓ। ਸੋ ਇਸ ਲਈ ਇਹ ਫੈਸਲਾ ਦਿੰਦਿਆਂ ਹੋਇਆਂ ਉਹਨਾਂ ਨੇ ਨਾਲ ਅਵਾਰਾ ਪਸ਼ੂਆਂ ਦੀ ਵੀ ਗੱਲ ਕੀਤੀ। ਮਤਲਬ ਕੁੱਤਿਆਂ ਕਾਰਨ ਵੀ ਸੜਕ ਹਾਦਸੇ ਵਾਪਰਦੇ ਨੇ, ਖਾਸ ਕਰਕੇ ਅਵਾਰਾ ਗਊਆਂ, ਸਾਂਢ ਜੇ ਉਹਨਾਂ ਜਾਨਵਰਾਂ ਕਰਕੇ ਵੀ ਕਾਫੀ ਵਾਪਰਦੇ ਨੇ।
ਹੂੰ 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 ਜੀ।
ਹੁਣ ਇਹ ਵਰਤਾਰਾ ਵੀ ਬਹੁਤ ਦੇਰ ਤੋਂ ਵਿਵਾਦਿਤ ਚੱਲੀ ਜਾਂਦਾ ਕਿ ਜਦੋਂ ਸੜਕਾਂ ਦੇ ਉੱਤੇ ਅਵਾਰਾ ਗਊਆਂ ਘੁੰਮਦੀਆਂ ਨੇ ਤਾਂ ਗਊ ਸੈਸ ਵਾਲਾ ਮੁੱਦਾ ਹਰ ਵਾਰ ਉੱਠਦਾ ਹੈ, ਗਊਸ਼ਾਲਾਵਾਂ ਸਵਾਲਾਂ ਦੇ ਘੇਰੇ ਚ ਆਉਂਦੀਆਂ ਨੇ, ਸਰਕਾਰਾਂ ਸੰਸਥਾਵਾਂ ਸਵਾਲਾਂ ਦੇ ਘੇਰੇ ਚ ਆਉਂਦੀਆਂ ਨੇ, ਪਰ ਉਹ ਧਿਰ ਹਮੇਸ਼ਾ ਅਣਦੇਖੀ ਰਹਿੰਦੀ ਹੈ ਜਿਹੜੀ ਧਿਰ ਮਤਲਬ ਗਊਆਂ ਪਾਲਦੀ ਹੈ ਜਾਂ ਉਹਨਾਂ ਦੇ ਬੱਚਿਆਂ ਨੂੰ ਛੱਡ ਦਿੰਦੀ ਹੈ, ਜਾਂ ਮਤਲਬ ਕਿ ਜਦੋਂ ਪਸ਼ੂ ਦੁਧਾਰੂ ਨਹੀਂ ਰਹਿੰਦਾ ਫਿਰ ਉਹਨੂੰ ਛੱਡ ਦਿੰਦੇ ਨੇ, ਹੈਨਾ।
ਜੀ।
ਸੋ ਇਸ ਲਈ ਵੀ ਇੱਕ ਪਹਿਲੂ ਹੈ ਤੇ ਦੂਸਰਾ ਇਹ ਵੀ ਹੈ ਕਿ ਫਸਲ ਬਹੁਤ ਉਜਾੜਦੇ ਨੇ ਇਹ ਤੇ ਜਾਨੀ ਨੁਕਸਾਨ ਬਹੁਤ ਕਰਦੇ ਨੇ ਜਦੋਂ ਸੜਕਾਂ ਤੇ ਆ ਜਾਂਦੇ ਨੇ।
ਹੂੰ
ਫਿਰ ਇਹ ਜ਼ਿੰਮੇਵਾਰੀ ਸਿਸਟਮ ਦੀ, ਸਰਕਾਰਾਂ ਦੀ, ਪ੍ਰਸ਼ਾਸਨ ਦੀ ਕਿਉਂ ਨਹੀਂ ਗੀ?
ਹੂੰ ਹੂੰ
ਸੋ ਇਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਸਖਤ ਹਦਾਇਤ ਕੀਤੀ ਹੈ ਕਿ ਸਟੇਟ ਹਾਈਵੇ ਤੇ ਨੈਸ਼ਨਲ ਹਾਈਵੇ ਇਹਨਾਂ ਤੋਂ ਅਵਾਰਾ ਪਸ਼ੂਆਂ ਨੂੰ ਹਟਾ ਕੇ 7 ਦਿਨਾਂ ਦੇ ਵਿੱਚ ਚੀਫ ਸੈਕਟਰੀ, ਹਰੇਕ ਸੂਬੇ ਦਾ ਚੀਫ ਸੈਕਟਰੀ ਰਿਪੋਰਟ ਕਰੇ।
ਜੀ। ਹੂੰ ਹੂੰ
ਸੋ ਇਸ ਲਈ ਉਹਨਾਂ ਤੋਂ 7 ਦਿਨਾਂ ਦੇ ਅੰਦਰ ਅੰਦਰ ਲਈ, ਹੋ ਸਕਦਾ ਹੁਣ ਰਿਪੋਰਟ 'ਚ ਕੋਈ ਇਹ ਕਹਿ ਦੇਵੇ ਜੀ ਅਸੀਂ ਤਾਂ ਹਟਾਤੇ, ਤੇ 8ਵੇਂ ਦਿਨ ਕੋਈ ਖਬਰ ਵੀਡੀਓ ਦਿਖੇ, ਫਿਰ ਉਹ ਕਹਿਣਗੇ ਨਹੀਂ ਜੀ ਨਵੇਂ ਆ ਗਏ ਹੋਣੇ, ਅਸੀਂ ਤਾਂ ਪੁਰਾਣੇ ਹਟਾਇਆ ਹੈ। ਮਤਲਬ ਕੁਝ ਵੀ ਸੰਭਵ ਹੈ ਸਾਡੇ ਮੁਲਕ 'ਚ ਤਾਂ ਕਿ ਇਹੀ ਰਿਪੋਰਟ ਵੀ ਬਣ ਸਕਦੀ ਹੈ।
ਹੂੰ
ਪਰ ਜੇ ਅਫਸਰ ਅਧਿਕਾਰੀ ਚਾਹਣ ਤਾਂ ਇਹਦਾ ਹੱਲ ਕੱਢਣਾ ਪੈਣਾ। ਜਿਵੇਂ ਪ੍ਰਦੂਸ਼ਣ ਇੱਕ ਮਸਲਾ ਹੈ ਤੇ ਜਦੋਂ ਮੁੱਦਾ ਆਉਂਦਾ ਤਦ ਉਹਦੀ ਗੱਲ ਹੁੰਦੀ ਹੈ, ਤੇ ਹੁਣ ਕਿਤੇ ਐਂ ਹੀ ਨਾ ਹੋਵੇ ਕਿ ਹੁਕਮ ਆ ਗਏ ਤੇ ਉਨੀ ਦੇਰ ਗੱਲ ਹੋਵੇ ਤੇ ਉਹ ਤੋਂ ਬਾਅਦ ਫਿਰ ਸਥਿਤੀ ਜਿਉਂਦਾ ਤੀ, ਮਤਲਬ ਪੰਚਾਇਤ ਦਾ ਕਿਆ ਸਿਰ ਮੱਥੇ ਪਰਨਾਲਾ ਉੱਥੇ ਦਾ ਉੱਥੇ, ਕਿਤੇ ਉਹ ਹੱਲ ਨਾ ਹੋ ਜਾਵੇ।
ਜੀ। ਹੂੰ
ਸੋ ਇਹ ਫੈਸਲਾ ਦਰੁਸਤ ਹੈ ਤੇ ਇਹਦੀ ਜ਼ਰੂਰਤ ਵੀ ਹੈ। ਕਿੰਨੀਆਂ ਬੇਮਾਇਨੇ ਜਾਨਾਂ ਚਲੀਆਂ ਜਾਂਦੀਆਂ ਨੇ, ਹਾਦਸੇ, ਮਤਲਬ ਜੀਵ ਜੰਤੂ ਵੀ ਨੁਕਸਾਨਿਆ ਜਾਂਦਾ ਤੇ ਬੰਦੇ ਦਾ ਵੀ ਨੁਕਸਾਨ ਤੇ ਉਹਦਾ ਆਰਥਿਕ ਵੀ ਤੇ ਜਾਨੀ ਨੁਕਸਾਨ ਵੀ।
ਜੀ।
ਸੋ ਇਹ ਸਾਰੇ ਪਹਿਲੂਆਂ ਦੇ ਉੱਤੇ ਗੌਰ ਕਰਨ ਦੇ ਲਈ ਮਾਨਯੋਗ ਸੁਪਰੀਮ ਕੋਰਟ ਦੀ ਟਿੱਪਣੀ, ਹਦਾਇਤ ਬਹੁਤ ਵਾਜਬ ਹੈ। ਉਹਨਾਂ ਨੇ ਚੀਫ ਸੈਕਟਰੀਆਂ ਨੂੰ ਖੁਦ ਪੇਸ਼ ਹੋਣ ਤੋਂ ਤਾਂ ਛੂਟ ਦੇਤੀ ਹੈ, ਪਰ ਇਸ ਮਸਲੇ ਤੇ ਛੂਟ ਨਹੀਂ ਦਿੱਤੀ ਹੈ।
ਹੂੰ
ਸੋ ਦੇਖਦੇ ਹਾਂ ਜੀ ਹੁਣ ਸਟੇਟਸ ਰਿਪੋਰਟ ਜਿਹੜੀ 7 ਦਿਨਾਂ 'ਚ ਦੇਣ ਲਈ ਕਹੀ ਹੈ ਉਹ ਕਿੰਨੀ ਕਾਰਗਰ ਹੁੰਦੀ ਹੈ ਤੇ ਕਿੰਨੇ ਕੁ ਅਵਾਰਾ ਕੁੱਤੇ ਤੇ ਅਵਾਰਾ ਪਸ਼ੂ ਹੁਣ ਤੁਹਾਨੂੰ ਦਿਖਣੋਂ ਬੰਦ ਹੋ ਜਾਣਗੇ, ਉਹਨਾਂ ਦੀ ਸਹੀ ਸੰਭਾਲ, ਸਹੀ ਟਿਕਾਣੇ ਤੇ ਰੱਖ ਰਖਾਵ ਉਹ ਹੋਏਗਾ ਕਿ ਨਹੀਂ ਹੋਏਗਾ, ਇਹ ਵਾਚਣਯੋਗ ਹੋਏਗਾ ਪਹਿਲਾਂ।
ਜੀ ਦੀਪਕ ਜੀ, ਸਮਾਂ ਦੇਣ ਲਈ ਤੁਹਾਡਾ ਬਹੁਤ ਧੰਨਵਾਦ। ਅਗਲੇ ਹਫਤੇ ਫੇਰ ਗੱਲ ਕਰਦੇ ਹਾਂ ਜੀ। ਤੁਹਾਡਾ ਵੀਕਐਂਡ ਖੁਸ਼ਗਵਾਰ ਰਹੇ। ਸਤਿ ਸ਼੍ਰੀ ਅਕਾਲ। Thank you.
ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਮਿਹਰਬਾਨੀ।